ਕੌਡੀ ਕੌਡੀ ਕੌਡੀ।
ਹੋਵੇ ਗੱਗੂ ਗਿੱਲ ਛਿੰਦੇ ਨੂੰ ਕਹਿੰਦਾ ਹੋਵੇ ਵੀ ਖਾਲੀ ਪਿਸਤੌਲ ਲੈ ਕੇ ਥਾਣੇਦਾਰਾਂ ਜਿਉਣਾ ਫੜਨਾ ਗਿਆ, ਪਾਣੀ ਪੀਣ ਵਾਲਾ ਗਰਾਊਂਡ ਦੇ ਵਿੱਚ ਪੁੱਜਦਾ ਕਰ ਦਿਓ।
ਇਹ ਪਹਿਲੀ ਕਬੱਡੀ, ਪਹਿਲੀ ਕਬੱਡੀ, ਪਹਿਲੀ ਕਬੱਡੀ, ਪਹਿਲੀ ਕਬੱਡੀ, ਪਹਿਲੀ ਕਬੱਡੀ ਹੋ ਵਾਹਿਗੁਰੂ।
ਸੁਨੀਲ ਤੇ ਹੋ ਹੋ ਬਚ ਕੇ ਬਚ ਕੇ ਬਚ ਕੇ ਪਿਆਰ ਦੇ ਨਾਲ।
ਪਿਆਰ ਦੇ ਨਾਲ
ਕੋਈ ਨਹੀਂ, ਕੋਈ ਨਹੀਂ, ਖਿਡਾਰੀ ਸਿਹਤਯਾਬ ਹੈ, ਕੋਈ ਮੇਜਰ ਸੱਟ ਨਹੀਂ। ਸੱਚੇ ਪਾਤਸ਼ਾਹ ਮਿਹਰ ਕਰੇ। ਪੀਣ ਵਾਲਾ ਪਾਣੀ ਜਿਹੜਾ ਗਰਾਊਂਡ ਦੇ ਵਿੱਚ ਪੁੱਜਦਾ ਕਰ ਦਿਓ, ਬੜੀ ਮਿਹਰਬਾਨੀ ਹੋਵੇਗੀ। ਪੀਣ ਵਾਲਾ ਪਾਣੀ ਤੇ ਮੂਵ ਸਪਰੇ, ਮੂਵ ਸਪਰੇ ਤੇ ਪੀਣ ਵਾਲਾ ਪਾਣੀ। 21 22 ਤਰੀਕਾਂ ਜਿਹੜੀਆਂ ਉਹ ਢੀਂਡਸੇ ਦੇ ਕਬੱਡੀ ਕੱਪ ਦੀਆਂ ਤੇ ਇੱਥੇ ਲਾਗੇ ਕਰਕੇ ਪਿੰਡ ਹੈ ਕੌਰੀਆਂ, ਫੰਮਣ ਹੋਰੀ ਸਾਡੇ ਵੀਰ ਹੈ, ਉਹ ਸੱਦੇ ਲਾਉਂਦੇ ਆ ਮੇਰੇ ਵੀਰੋ।
ਸੱਦੇ ਦੇ ਰਹੇ ਆ। ਲੈ ਵੀ ਸੁਨੀਲ ਠੀਕ ਆ ਵੀਰਿਆ, ਵਾਹਿਗੁਰੂ ਮਿਹਰ ਕਰੇ। ਬੂਰੀਆ ਉਧਰ ਨਵ ਤੇ ਹੈਰੀ ਕਹਿੰਦੇ ਅੰਮ੍ਰਿਤ ਦਾ ਹਰ ਇੱਕ ਜੱਫਾ 200 ਦਾ, ਐਨ ਸਿਰੇ ਦੀਆਂ ਕਬੱਡੀਆਂ ਪਾਵੇ ਸੀਸਰ ਦਾ ਬੂਰੀਆ, ਟਕਾ ਟਕਾ ਕੇ ਕਬੱਡੀਆਂ ਪਾਵੇ ਸੀਸਰ ਦਾ ਬੂਰੀਆ। ਜੱਗਾ ਬਾਈ ਕਹਿੰਦਾ ਕਮਾਲਪੁਰੇ ਵਾਲਾ ਬ੍ਰਾਂਡ ਨਿਊ ਟਰੈਕਟਰ ਦਿੱਤੇ ਜਾਣਗੇ 31 ਜਨਵਰੀ ਨੂੰ। ਭੰਗੜੇ ਉੱਥੇ ਵੀ ਵੱਡੇ ਪੱਧਰ ਤੇ ਪੈਣੇ ਆ। ਮਣੀ ਦਾ ਬਿੱਲੇ ਦਾ ਪਿਆਰ ਆ ਜੱਗੇ ਦੇ ਨਾਲ ਵੀ ਖੇਡ ਕਬੱਡੀ ਦੇ ਵਿੱਚ ਵੱਖਰੀ ਆ ਛਵੀ, ਰੇਡਾਂ ਸਿਰੇ ਦੀਆਂ ਪਾਉਂਦਾ।
ਆਓ ਕਰਮਨ ਵਾਲਾ ਰਵੀ ਰੇਡਾਂ ਸਿਰੇ ਦੀਆਂ ਪਾਉਂਦਾ। ਆਓ ਕੈਥਲ ਦੇ ਹਰਿਆਣੇ ਜ਼ਿਲ੍ਹੇ ਦਾ ਰਵੀ, ਇਹ ਵੇਖਣਾ ਵੀ ਚਾਰ ਹੈ। ਲੈ ਵੀ ਸੱਤੀ, ਲੈ ਵੀ ਬੂਟਿਆ, ਲੈ ਵੀ ਗੁਰਮਤਿਆ, ਲੈ ਵੀ ਜੱਸਿਆ, ਹੁਣ ਫੜ ਲੋ ਤਿਆਰੀ, ਮੈਚ ਆ ਫਾਈਨਲ। ਗੱਲ ਵੱਖਰੀ ਬੂਟਾ ਅਣਦਾਣੇ ਵਾਲਾ ਏ। ਕਬੱਡੀ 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 ਕਬੱਡੀ। ਓ ਓ
ਓਏ ਉਹ ਪਿਆਰੇ ਕੀ ਹਾਲੇ ਚੱਲਿਆ ਫਿਰ ਤੇਰੇ।
ਪ੍ਰਿਆ ਆ ਬਿੱਲਾ ਮੇਰੇ ਵੀਰੋ, ਆ 9:18 ਦਾ ਸਮਾਂ ਹੋ ਚੁੱਕਿਆ ਹੈ, ਬਹੁਤ ਸਮੇਂ ਨਾਲ ਫਾਈਨਲ ਹੋ ਰਿਹਾ ਹੈ। ਆਓ ਬੂਟਾ ਅਣਦਾਣੇ ਵਾਲਾ, ਬੂਟਾ ਅਣਦਾਣੇ ਵਾਲਾ ਇਹ ਬਨਾਰਸੀ ਦੇ ਇਲਾਕੇ ਦਾ, ਕਰੇਬੀ ਭਲਵਾਨ ਦੇ ਇਲਾਕੇ ਦਾ, ਚੱਠੇ ਗੋਬਿੰਦਪੁਰੇ ਦੇ ਇਲਾਕੇ ਦਾ। ਆਓ ਬੱਲੇ ਬੱਲੇ ਕਰਵਾਉਂਦਾ ਮੇਰੇ ਪੰਜਾਬੀ ਵੀਰੋ।
ਲੈ ਵੀ ਕਾਬਲ ਨਾਗਲੇ ਵਾਲਿਆ ਵਿੱਕੀ
ਮੈਡੀਕਲ ਨਸ਼ਾ ਕਦੇ ਵੀ ਹੱਡਾਂ ਨੂੰ ਲਾਈਏ ਨਾ, ਚੋਰ ਤੇ ਬਲੈਕੀਏ ਨਾਲ ਯਾਰੀ ਪਾਈਏ ਨਾ। ਨਾਂਗਲੇ ਵਾਲਿਆ ਕੁਝ ਸਿੱਖਣ ਲੱਗਿਆ, ਗੁਰੂ ਤੋਂ ਖਾਧੇ ਛਿੱਤਰ ਨਹੀਂ ਹੁੰਦੇ, ਸੱਪ ਤੇ ਯਾਰ ਗਦਾਰ ਕਿਸੇ ਦੇ ਮਿੱਤਰ ਨਹੀਂ ਹੁੰਦੇ।
ਮਿੱਤਰ ਨਹੀਂ ਹੁੰਦੇ, ਮਿੱਤਰ ਨਹੀਂ ਹੁੰਦੇ, ਮਿੱਤਰ ਨਹੀਂ ਹੁੰਦੇ। ਗੁਰ ਸਿਮਰਨ ਤੇ ਧਰਮਿੰਦਰ ਬਾਈ ਹੁਣਾਂ ਦਾ ਧੰਨਵਾਦ ਆ। ਬਾਈ ਇੱਕ ਗੱਲ ਦੱਸਿਓ, ਬੈਠਿਆਂ ਦਾ ਮੁੱਲ ਪਿਆ ਤੇ ਇੱਕ ਵਾਰੀ ਫਿਰ ਨਜ਼ਾਰੇ ਆਈ ਜਾਂਦੇ ਤੇ ਨਜ਼ਾਰੇ ਜਾਈ ਜਾਂਦੇ, ਜਾਈ ਜਾਂਦੇ, ਜਾਈ ਜਾਂਦੇ। ਆ ਜੱਫਾ 2000 ਦਾ ਗੋਲਡੀ ਨਿਊਜ਼ੀਲੈਂਡ ਤੇ ਰਵੀ ਬਾਈ ਦੇ ਬੰਨਿਓ ਕਿੰਨੇ ਦਾ ਜੱਫਾ ਕਾਬਲ ਨਗਲੇ ਵਾਲਿਆ? 2000 ਦਾ।
11।